ਕਰਨਾ ਤਿਆਰ।
ਸਤਿ ਸ਼੍ਰੀ ਅਕਾਲ ਜੀ।
ਦੱਸ ਚਾਚਾ ਕੀ ਚੌਦਾਂ ਲੱਖ ਵਾਲੇ ਨੂੰ ਮਾਤ ਪਾਊ ਇਹੀ ਝੋਟਾ। ਕਲੱਚ ਪਲੇਟ ਬਾਈ ਪਿੰਡ ਦਾ ਦੀ ਕਿਹੜਾ ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ Brar ਉਨੱਤੀ ਵਾਲੇ ਤੇ। ਕਰਦੇ ਆ ਅੱਜ ਦੇ ਦਿਨ ਦੀ ਸ਼ੁਰੂਆਤ। ਹਾਲੈਂਡ ਮੁੰਡੇ ਖੋਲੀ ਬੈਠੇ ਆ, ਕਰਦੇ ਆ ਉਹਨੂੰ ਮੋਡੀਫਾਈ, ਦਿਖਾਵਾਂਗੇ ਤੁਹਾਨੂੰ ਚੱਲਦਾ ਵੀ। ਤੇ ਆਪਾਂ ਆਹ ਝੋਟੇ ਨੂੰ ਲੈ ਕੇ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਬਣਦਾ। ਮਿੱਤਰੋ, ਟਰੈਕਟਰ ਆਪਾਂ ਬਾਹਰ ਕੱਢ ਲਿਆ, ਲੈ ਕੇ ਚੱਲਦੇ ਆ, ਹੁਣ ਤੁਹਾਨੂੰ ਦਿਖਾਉਂਦੇ ਆ ਹਾਲੈਂਡ ਦਾ ਕਿੰਨਾ ਕੰਮ ਹੋ ਗਿਆ। ਤੇ ਇਹਦੀ ਵੀ ਝੋਟੇ ਦੀ ਆਪਾਂ ਪਾਵਰ ਵਧਾ ਦੇਣੀ ਆ। ਇਹਦਾ ਵੀ ਤੁਹਾਨੂੰ ਜਲਦੀ ਬਲੌਗ ਦੇਖਣ ਨੂੰ ਮਿਲੂਗਾ, ਕੀ ਕੀ ਕਰਦੇ ਆ ਇਹਦੇ ਤੇ ਤੁਹਾਨੂੰ ਦਿਖਾਵਾਂਗੇ ਚੱਲਦਾ ਵੀ। ਤੇ ਕੇਰਾਂ ਤੁਹਾਨੂੰ ਹਾਲੈਂਡ ਦਾ ਚੈੱਕ ਕਰਾਉਂਦੇ ਆ ਕੀ ਕੀ ਕਰਦੇ ਆ। ਮਿੱਤਰੋ, ਕਾਂਡ ਹੋ ਗਿਆ ਰਾਹ 'ਚ ਜਾਂਦਿਆਂ ਦਾ, ਆਹ ਖੁੱਲ ਗਿਆ ਜਿਹੜਾ ਇੱਕ ਲੱਗਿਆ ਸੀ ਉਹ ਵੀ, ਆਹ ਕੱਲੀ ਥੱਲੇ ਦੀ ਕੋਈ ਰਹਿ ਗਈ ਲੱਕੜ ਜੀ। ਉਹ ਵੀ ਮਿੱਤਰੋ, ਪਹੁੰਚ ਗਏ ਆਪਾਂ ਟਰੈਕਟਰ ਕੋਲੇ ਤੇ ਮੁੰਡੇ ਕਹਿੰਦੇ ਜਮਾਂ ਖਿਲਾਰੀ ਬੈਠੇ ਆ, ਕਹਿੰਦੇ ਪਾਵਰ ਵਧਾਉਣੀ ਆ ਇਹਦੀ। ਤੁਹਾਨੂੰ ਚੱਲਦਾ ਵੀ ਦਿਖਾਵਾਂਗੇ ਤੇ ਖੋਲਦਿਆਂ ਦੀਆਂ ਕਲਿੱਪਾਂ ਇਹਦੇ ਵਿੱਚ ਐਡ ਕਰ ਦਾਂਗੇ, ਤੇ ਤੁਸੀਂ ਵੇਖ ਲਿਓ। ਕਰੀ ਜਾਂਦੇ ਆ ਓਕੇ, ਚੈੱਕ ਕਰਾਵਾਂਗੇ ਤੁਹਾਨੂੰ, ਚੱਲਦਾ ਦਿਖਾਵਾਂਗੇ ਕਿੰਨੀ ਕੁ ਪਾਵਰ ਵੱਧ ਗਈ। ਓਕੇ ਕਰਤਾ, ਤੇਲ ਤੂਲ ਕੱਢਤਾ ਮੁੰਡਿਆਂ ਨੇ। ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਬਣਦਾ ਤੇ ਖੋਲਦਿਆਂ ਦੀਆਂ ਕਲਿੱਪਾਂ ਇਹਦੇ ਵਿੱਚ ਐਡ ਕਰ ਦਾਂਗੇ, ਉਹ ਵੇਖ ਲਿਓ।
ਲੈ ਬਈ ਮਿੱਤਰੋ, ਆਹ ਤਾਂ ਆਪਾਂ ਕਰਤੀ ਸੀ ਫਿੱਟ ਮੱਕੀ ਵਾਲੀ, ਬਾ ਇਹਦੇ ਬਲੇਡ ਰਹਿ ਗਏ ਪਾਉਣ ਵਾਲੇ, ਇਹ ਬਦਲ ਦੇਣੇ ਆ। ਤੇ ਗੇਅਰ ਰਹਿ ਗਿਆ ਇਕੱਲਾ ਬਸ, ਹੋਰ ਇਹਦਾ ਕੋਈ ਕੰਮ ਨਹੀਂ। ਦੋਹਾਂ ਘੰਟਿਆਂ ਦਾ ਰਹਿ ਗਿਆ ਇਹਦਾ ਕੰਮ। ਤੇ ਅੱਜ ਕਰਦੇ ਆ ਆਹ ਚੋਬਰ ਨੂੰ ਮੋਡੀਫਾਈ। ਆਉਂਦੇ ਆ ਮਿਸਤਰੀ ਬਈ, ਪੰਪ ਦੀ ਮੋਡੀਫਿਕੇਸ਼ਨ ਕਰਾਉਣੀ ਹੈ ਇਹਦੀ। ਕੇਮ ਤਾਂ ਆਪਣੀ ਬਦਲਾਈ ਵੀ ਹੋਈ ਆ ਪਹਿਲਾਂ, ਕਲੱਚ ਪਲੇਟ ਤੇ ਹੋਰ ਟਰਬੋ ਟਰਬੋ ਵੇਨੇ ਆ ਕੀ ਬਣਦਾ ਏ, ਤੁਹਾਨੂੰ ਦਿਖਾਵਾਂਗੇ ਇਹਦੀ ਪਰਫਾਰਮੈਂਸ। ਆਫਟਰ ਮੋਡੀਫਿਕੇਸ਼ਨ ਦਿਖਾਵਾਂਗੇ ਇਹਦੀ ਪਰਫਾਰਮੈਂਸ ਝੋਟੇ ਦੀ, ਦਿਖਾਵਾਂਗੇ ਤੁਹਾਨੂੰ ਮਿਸਤਰੀ ਕੰਮ ਕਰਦੇ। ਦੂਜੇ ਹਾਈ ਚ ਆਇਆ ਕਰੂ ਹਲਾਂ ਤੇ ਬਈ, ਪੰਦਰਾਂ ਹਲਾਂ ਤੇ ਦਿਖਾਵਾਂਗੇ ਤੁਹਾਨੂੰ, ਚੈੱਕ ਵੀ ਕਰਾਵਾਂਗੇ, ਸਾਰਾ ਕੁਝ ਚੈੱਕ ਕਰਾਵਾਂਗੇ। ਐ ਨਹੀਂ ਵੀ ਉਹੀ ਵੀਡੀਓ 'ਚ ਹੀ ਬੋਲੀ ਜਾਣਾ, ਤੁਹਾਨੂੰ ਪ੍ਰੂਫ ਵੀ ਦਿਖਾਵਾਂਗੇ ਪਰਫਾਰਮੈਂਸ ਇਹਦੀ। ਇਹ ਤੇ ਵੀ ਚੱਲਦਾ ਦਿਖਾਵਾਂਗੇ ਮੱਕੀ ਵਾਲੀ ਤੇ। ਆਹ ਖੜਾ ਆਪਣਾ ਜੌਂਡੀਅਰ, ਆ ਕਰ ਲਓ ਆਪਣੀ ਆਈਡੀ ਫੋਲੋ, ਉੱਡਣੇ ਸੱਪ ਵਾਲੇ।
ਆ ਖੜਾ ਝੋਟਾ, ਇਹ ਵੀ ਇਹ ਵੀ ਧੋਣਾ, ਟਾਈਮ ਹੀ ਨਹੀਂ ਲੱਗਦਾ ਬਈ। ਦਿਖਾਵਾਂਗੇ ਤੁਹਾਨੂੰ ਅੱਗੇ ਕੀ ਬਣਦਾ। ਆਉਂਦੇ ਆ ਮਿਸਤਰੀ ਫਿਰ ਆਪਣੇ, ਸਾਰਾ ਕੱਲੀ ਕੱਲੀ ਚੀਜ਼ ਦਿਖਾਵਾਂਗੇ ਕੀ ਕਰਦੇ ਆ ਕੀ ਨਹੀਂ। ਅੱਜ ਕਰ ਦੇਣਾ ਓਕੇ। ਖੋਲਦੇ ਆ ਇਹਨੂੰ, ਫਿਰ ਦਿਖਾਉਣੇ ਆ ਤੁਹਾਨੂੰ ਅੱਗੇ। ਮਿਲਦੇ ਆ ਫਿਰ ਅੱਗੇ ਮਿੱਤਰੋ।
ਲਓ ਮਿੱਤਰੋ, ਕਰਤਾ ਕੰਮ ਸ਼ੁਰੂ ਹੋਲੈਂਡ ਦਾ ਛੱਤੀ ਤੀਹ ਦਾ। ਇਹਦਾ ਆਪਾਂ ਕੰਮ ਕਰਨਾ ਹੁਣ, ਮੋਡੀਫਾਈ ਕਰਨਾ ਇਹ। ਇਹਦੀ ਪਹਿਲਾਂ ਕੇਮ ਤਾਂ ਚੇਂਜ ਕੀਤੀ ਵੀ ਸੀ ਮੁੰਡਿਆਂ ਦੇ, ਨਹੀਂ ਜ਼ੋਰ ਘੱਟ ਮਾਰਦਾ। ਹੁਣ ਤਾਂ ਇੱਕ ਇਹਦਾ ਪੰਪ ਕਰਾਉਣਾ ਤੇ ਇੱਕ ਨਿਊਜ਼ਲਾਂ ਬਦਲ ਦੇਣੀਆਂ। ਪਹਿਲਾਂ ਲਾਉਣ ਨੂੰ ਫਿਰਦੇ ਚੌਦਾਂ ਲੱਖ ਮੁੰਡੇ ਨਵੇਂ ਹੋਲੈਂਡ ਤੇ ਛੱਤੀ ਤੀਹ ਤੇ ਫੋਰ ਬਾਈ ਫੋਰ ਤੇ।
ਉਹਦਾ ਬਈ ਤੋਰਾ ਘੱਟ।
ਚਾਚਾ ਦਾ ਨਹੀਂ, ਇਹਨੂੰ ਹੀ ਕਰਨਾ ਤਿਆਰ।
ਸਤਿ ਸ੍ਰੀ ਅਕਾਲ ਜੀ।
ਦੱਸ ਚਾਚਾ, ਕੀ ਵਿੱਢਣਾ ਇਹਦਾ ਹੁਣ?
ਆਪਾਂ ਕਰਦੇ ਆ ਮੋਡੀਫਿਕੇਸ਼ਨ। ਪਹਿਲਾਂ ਨਵੇਂ ਦਾ ਇਰਾਦਾ ਸੀ, ਪਹਿਲਾਂ ਕਹਿੰਦਾ ਜੌਂਡੀਅਰ ਲੈਣਾ ਮੈਂ ਬਾਈ, ਇਹਦੇ ਜਿੰਨਾ ਤਾਂ ਨਹੀਂ ਤੁਰਨਾ। ਤੇ ਜਿਹੜੇ ਹੁਣ ਵਾਲੇ ਹੋਲੈਂਡ ਆ ਫੋਰ ਬਾਈ ਫੋਰ, ਉਹ ਕਹਿੰਦਾ ਬਈ ਉਹਦੇ ਨਾਲ ਤੋਰਾ ਘੱਟ ਹੈ।
ਹੂੰ
ਮੈਂ ਕਿਹਾ ਹਾਂ, ਇਹ ਬਈ ਕਿਸੇ ਨੂੰ ਨਹੀਂ ਰਲ ਦਿੰਦਾ।
ਨਾਲੇ ਆਪਣੇ ਕੋਲ ਪਹਿਲਾਂ ਚੱਲਿਆ ਵਾ ਇਹ। ਹਾਂ,
ਬੰਦਾ ਗਰਮ ਕਰਦੇ ਟਰੈਕਟਰ ਫ੍ਰੀ, ਨਾਲੇ ਬਿਨਾ ਬਿਨਾ ਇੰਟਰਕੂਲਰ ਤੋਂ।
ਇਹ ਇਹ ਝੋਟਾ ਗਰਮ ਹੁੰਦਾ ਹੀ ਨਹੀਂ।
ਹਾਂ, ਹੁਣ ਇਹਨੂੰ ਕਰ ਦੇਣਾ ਪਝੱਤਰ ਹਾਰਸ ਪਾਵਰ।
ਆ ਮੱਕੀ ਵਾਲੀ ਤੇ ਚੱਲਣਾ, ਪਤਾ ਲੱਗੂ ਕਿੰਨਵੇਂ ਗੇਅਰ 'ਚ।
ਹਾਂ, ਅਸੀਂ ਚੌਦਾਂ ਲੱਖ ਨੂੰ ਲੱਖ ਰੁਪਈਆ ਲਾ ਲਿਆ ਤੇ ਬਣਾ ਲੈ ਝੋਟਾ।
ਬਾਈ ਵਰਗੇ ਆਉਂਦੇ, ਅੱਗੇ ਪਹਿਲੇ ਹਾਈ 'ਚ ਚੱਲਦਾ ਸੀ, ਹੁਣ ਦੂਜੇ ਹਾਈ 'ਚ ਤੇ ਤੀਜੇ ਮੀਡੀਅਮ 'ਚ ਚੱਲੂ ਟਰੈਕਟਰ।
ਹੁਣ ਦੂਜੇ ਚੱਲੂ। ਹਾਂ,
ਫੇਰ ਤੁਹਾਨੂੰ ਦਿਖਾਵਾਂਗੇ ਗੱਲਬਾਤ ਕੀ ਬਣਦੀ ਆ।
ਉਹਦਾ ਮਿਸਤਰੀ ਮਿਸਤਰੀ ਕਹਿੰਦਾ ਵੀ ਪੈਸੇ ਫੇਰ ਦਿਓ, ਪਹਿਲਾਂ ਟਰੈਕਟਰ ਚਲਾ ਕੇ ਵੇਖੋ।
ਹਾਂ, ਬਾਈ ਆਉਂਦਾ, ਆਪਾਂ ਉਹਨਾਂ ਟਾਈਮ ਖੋਲਦੇ ਆ, ਲੱਗੇ ਪਏ ਆ।
ਹੁਣ ਮੈਂ ਕਿਹਾ ਖਿਲਾਰ ਦੋ, ਕਹਿੰਦਾ ਮੈਂ ਆਪੇ ਫਿੱਟ ਕਰੂੰਗਾ।
ਵਾ ਕਰ ਦਾਂਗੇ ਓਕੇ, ਦਿਖਾਉਣੇ ਆ ਅੱਗੇ ਤੁਹਾਨੂੰ।
ਓਕੇ ਸਰ ਜੀ।
ਲਓ ਮੁੰਡਿਓ, ਪੱਟ ਤਾ ਆਪਾਂ ਟਰੈਕਟਰ, ਲਾਤੀ ਟੈਂਕੀ ਉਤਲੀ, ਵਾ ਖੋਲਦੇ ਅੱਗੇ।
ਫੜ ਲੇਗਾ,
ਕਲੱਚ ਪਲੇਟ ਵੀ ਇਹਦੀ ਬਦਲ ਹੀ ਦੇਣੀ ਆ ਕੇਰਾਂ ਹੁਣ ਲਾ ਕੇ ਇਹਦੇ ਤੇ ਰੁਪਈਆ ਲੱਖ ਲਾ ਦੇਣਾ ਹੁਣ, ਗੱਲਬਾਤ ਓਕੇ ਬਣ ਜਾਣੀ ਆ।
ਫੜ ਕੇ ਰੱਖੀ।
ਥੱਲੇ ਗੁੱਦਾ ਵਿਛਾ ਕੇ ਆਪਾਂ ਛੋ ਰੱਖਤੀ, ਝਰੀਟ ਨਹੀਂ ਵੱਜਣ ਦੇਣੀ ਭੂਰਾ ਵੀ। ਚੌਦਾਂ ਲੱਖ ਵਾਲੇ ਨੂੰ ਮਾਤ ਪਾਊ ਇਹੀ ਝੋਟਾ। ਗੱਲਬਾਤ ਓਕੇ ਬਣ ਜਾਣੀ ਇਹਦੀ। ਏਜੰਸੀ 'ਚੋਂ ਸੱਦਣਾ ਆਪਾਂ ਟਰੈਕਟਰ ਤੇ ਉਹਦੇ ਨਾਲ ਚਲਾਉਣਾ, ਨਾਲੇ ਫੋਰ ਬਾਈ ਫੋਰ ਹੋਊਗਾ ਉਹ। ਫੇਰ ਦੱਸੂ ਕੀ ਗੱਲਬਾਤ ਬਣਦੀ ਆ। ਓਕੇ ਬਣ ਜਾਣਾ ਇਹਦਾ ਪੂਰਾ ਝੋਟਾ।
ਲਓ ਬਈ, ਬੰਦੇ ਕਹਿੰਦੇ ਕੀੜੀਆਂ ਵਾਂਗੂ ਚੁੰਬੜ ਗਏ, ਕਹਿੰਦੇ ਦੋ ਹਿੱਸੇ ਕਰਨੇ ਆ ਚਲੋ।
ਓ ਬਈ ਕਰਤੇ ਦੋ ਹਿੱਸੇ।
ਹਾਂ,
ਕਲੱਚ ਪਲੇਟ ਵੇਖਦੇ ਆ ਖੋਲ ਕੇ, ਆਉਂਦੇ ਆ ਤੁਹਾਨੂੰ ਅੱਗੇ ਕੀ ਬਣਦਾ।
ਮੇਰਾ ਮੇਰਾ ਨਹੀਂ ਜਾਉਂ ਕਿਵੇਂ
ਕਰਤੇ ਕਹਿੰਦੇ ਮੁੰਡੇ ਨੇ ਬਾਈ ਦੋ ਹਿੱਸੇ। ਕਰਦੇ ਆ ਸੈੱਟ ਵੈਟ, ਖਾਵਾਂਗੇ ਤੁਹਾਨੂੰ ਚੱਲਦਾ ਵੀ। ਲਓ ਵੀ ਕਹਿੰਦੇ ਕਲੱਚ ਪਲੇਟ ਖੋਲ ਲਈ ਮੁੰਡਿਆਂ ਨੇ,
ਇਹ ਵਾਟਰ ਕੂਲਰ ਚੱਕ ਲਿਆ ਪਾਣੀ ਵਾਲਾ ਇੱਥੇ ਓਏ।
ਕਰਦੇ ਆ ਹੁਣ ਸੈੱਟ ਵੈਟ।
ਚੌਦਾਂ ਵਿੱਚ ਚੌਦਾਂ ਦਾ ਆ ਲੱਗਦਾ ਤੀ ਬਣ ਬਈ ਯਾਰ।
ਲੋ ਮਿੱਤਰੋ, ਖੋਲਤਾ ਆਪਾਂ ਟਰੈਕਟਰ।
ਆ ਵੀ ਸੀਲਾਂ ਸੂਲਾਂ ਦੇ ਪਾ ਜੋ।
ਬਾਈ ਆ ਗਏ ਸੀ, ਕਰੀ ਜਾਂਦੇ ਆ ਕੰਮ, ਪੰਪ ਖੋਲੀ ਜਾਂਦੇ ਆ ਬਾਈ ਵਰਗੇ।
ਇਹ ਬਾਹਲਾ ਕੱਢ ਰਹੇ ਹਿੱਸੇ ਦੇ।
ਕਰਦੇ ਆ ਮੋਡੀਫਾਈ ਝੋਟਾ, ਚੱਕੀ ਆਉਂਦੇ ਆ। ਕਲੱਚ ਪਲੇਟ ਖੋਲਤੀ ਇਧਰੋਂ, ਚੈੱਕ ਕਰੋ। ਆਹ ਬਾਈ ਕਲੱਚ ਪਲੇਟ। ਬਾਈ ਪਿੰਡ ਦੱਸ ਦੇ ਕਿਹੜਾ ਯਾਰ?
ਜ਼ੋਰ ਨਹੀਂ ਸੀ ਮਾਂ ਮਹਾਰਾਜ ਪਿੰਡ ਬਾਈ ਮੰਨ ਜਗੇ
ਠੀਕ ਆ। ਬਾਈ ਨੇ ਕਰਨਾ ਮੋਡੀਫਾਈ ਟਰੈਕਟਰ। ਬਾਈ ਨਾਂ ਦੱਸ ਦੇ ਆਪਦਾ ਯਾਰ।
ਕੁਲਦੀਪ ਆਪਣਾ।
ਠੀਕ ਆ। ਮੋਡੀਫਾਈ ਕਰੂਗਾ ਬਾਈ ਟਰੈਕਟਰ ਆਪਣਾ ਤੇ ਫਿਰ ਤਵੀਆਂ ਪਾਵਾਂਗੇ ਵੀਹ ਇਹਦੇ ਪਿੱਛੇ। ਹੁਣ ਤਾਂ ਪਹਿਲੇ ਹਾਈ 'ਚ ਖਿੱਚਦਾ ਸੀ ਹਲ, ਤੇ ਹੁਣ ਦੂਜੇ ਹਾਈ 'ਚ ਤੇ ਤੀਜੇ ਮੀਡੀਅਮ 'ਚ ਖਿੱਚੂ ਝੋਟਾ। ਕਰੋ ਚੈੱਕ, ਫਿਰ ਦਿਖਾਉਣੇ ਅੱਗੇ ਅੱਗੇ ਤੁਹਾਨੂੰ।
ਲਓ ਜੀ, ਆ ਗਏ ਸੀ ਘਰੇ ਆਪਾਂ ਤੇ ਉਸ ਤੋਂ ਬਾਅਦ ਵੀਡੀਓ ਬਣਾਈ ਨਹੀਂ, ਮਾੜਾ ਮੋਟਾ ਸਮਾਨ ਸਮੂਨ ਲਿਆਉਣਾ ਸੀ, ਉਹ ਲੈ ਆਂਦਾ। ਤੇ ਕੱਲ੍ਹ ਨੂੰ ਬਾਈਆਂ ਨੂੰ ਥੋੜ੍ਹਾ ਜਿਹਾ ਕੰਮ ਆ, ਜੇ ਬਾਈ ਆ ਗਏ ਤਾਂ ਆਪਾਂ ਬਣਾਵਾਂਗੇ ਵੀਡੀਓ, ਤੇ ਨਹੀਂ ਫਿਰ ਪਰਸੋਂ ਤੁਹਾਨੂੰ ਦਿਖਾਵਾਂਗੇ ਫਿੱਟ ਕਰਕੇ ਤੇ ਕੀ ਕੀ ਪਾਇਆ ਆਪਾਂ ਉਹ ਵੀ ਚੈੱਕ ਕਰਾਵਾਂਗੇ ਤੇ ਤੁਹਾਨੂੰ ਚੱਲਦਾ ਵੀ ਚੈੱਕ ਕਰਾਵਾਂਗੇ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Bye bye.